ਤਪ ਸਥਾਨ ਨਾਨਕ ਚੱਕ ਬਾਰੇ ਅੱਜ ਦੀ ਕਥਾ। ਨਾਨਕ ਚੱਕ ਦੀ ਧਰਤੀ ਤੇ ਬਾਬਾ ਸ਼੍ਰੀ ਚੰਦ ਜੀ ਨੇ ਬਾਰਾਂ ਸਾਲ ਤਪੱਸਿਆ ਕੀਤੀ। ਉਹਨਾਂ ਦੇ ਨਾਲ ਬਾਬਾ ਧਰਮਚੰਦ ਜੀ, ਬਾਬਾ ਕਮਲੀਆ ਜੀ ਵੀ ਸਨ। ਇੱਥੇ ਬਾਬਾ ਹਰੀਦਾਸ ਜੀ, ਬਾਬਾ ਭਗਵਾਨ ਦਾਸ ਜੀ, ਬਾਬਾ ਰਘੁਨਾਥ ਦਾਸ ਜੀ, ਬਾਬਾ ਅਨੰਤਾਨੰਦ ਜੀ ਨੇ ਆਪਣੀ ਸੇਵਾ ਨਿਭਾਈ। ਹੁਣ ਪਵਿੱਤਰ ਤਪ ਸਥਾਨ ਤੇ ਮਹੰਤ ਤਿਲਕ ਦਾਸ ਜੀ ਆਪਣੀ ਸੇਵਾ ਨਿਭਾ ਰਹੇ ਹਨ। ਬਾਬਾ ਸ਼੍ਰੀ ਚੰਦ ਜੀ ਦੀ ਕਿਰਪਾ ਨਾਲ ਉਹਨਾਂ ਨੇ ਦਿਨ ਦੁਗਣੀ ਅਤੇ ਰਾਤ ਚੌਗੁਣੀ ਤਰੱਕੀ ਕੀਤੀ ਹੈ। ਉਹਨਾਂ ਨੇ ਤਪ ਸਥਾਨ ਦੀਆਂ ਇਮਾਰਤਾਂ, ਬੋਹੜ ਸਾਹਿਬ, ਹੋਣ ਵਾਲੇ ਸਮਾਗਮ ਅਤੇ ਸਮਾਜ ਭਲਾਈ ਦੇ ਕਾਰਜਾਂ ਵੱਲ ਖਾਸ ਧਿਆਨ ਦਿੱਤਾ ਹੈ ਅਤੇ ਸੰਗਤ ਵੀ ਤਪ ਸਥਾਨ ਤੇ ਬੜੀ ਸ਼ਰਧਾ ਭਾਵਨਾ ਦੇ ਨਾਲ ਆਉਂਦੀ ਹੈ। ਇੱਥੋਂ ਦੇ ਸੇਵਾਦਾਰ ਵੀ ਬੜੀ ਮਿਹਨਤ ਨਾਲ ਸੇਵਾ ਨਿਭਾਉਂਦੇ ਹਨ। ਐਤਵਾਰ ਵਾਲੇ ਦਿਨ ਇੱਥੇ ਸੰਗਤ ਦਾ ਮੇਲਾ ਲੱਗਿਆ ਰਹਿੰਦਾ ਹੈ। ਸੰਗਤਾਂ ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕਰਦੀਆਂ ਹਨ। ਇਸ ਤਪ ਸਥਾਨ ਤੇ ਸ਼੍ਰੀ ਅਖੰਡ ਪਾਠ ਸਾਹਿਬਾਂ ਦੀ ਲੜੀ ਲਗਾਤਾਰ ਚੱਲਦੀ ਰਹਿੰਦੀ ਹੈ ਤੇ ਸੰਗਤਾਂ ਗੁਰਬਾਣੀ ਦਾ ਆਨੰਦ ਮਾਣਦੀਆਂ ਹਨ। ਤਪ ਸਥਾਨ ਤੇ ਦੋ ਟਾਈਮ ਭਗਵਾਨ ਬਾਬਾ ਸ਼੍ਰੀ ਚੰਦ ਜੀ ਦੀ ਆਰਤੀ ਹੁੰਦੀ ਹੈ ਅਤੇ ਇਲਾਕੇ ਦੀਆਂ ਸੰਗਤਾਂ ਬਾਬਾ ਜੀ ਦੀ ਆਰਤੀ ਦਾ ਆਨੰਦ ਲੈਂਦੀਆਂ ਹਨ। ਗੁਰੂ ਕਾ ਲੰਗਰ ਅਤੁੱਟ ਵਰਤਾਇਆ ਜਾਂਦਾ ਹੈ। ਇਹਨਾਂ ਸਾਰੀਆਂ ਗਤੀਵਿਧੀਆਂ ਤੇ ਮਹੰਤ ਤਿਲਕ ਦਾਸ ਜੀ ਦਾ ਵਿਸ਼ੇਸ਼ ਧਿਆਨ ਹੁੰਦਾ ਹੈ। ਇਹ ਸੀ ਨਾਨਕ ਚੱਕ ਤਪ ਸਥਾਨ ਦੀ ਸੰਖੇਪ ਕਥਾ। ਬੋਲੋ ਸ਼੍ਰੀ ਚੰਦਰ ਭਗਵਾਨ ਕੀ ਜੈ।